ਜੇਕਰ ਤੁਹਾਡੀ ਗੱਡੀ ਵੀ ਵੀਹ ਸਾਲ ਜਾਂ ਫਿਰ ਇਹਦੇ ਤੋਂ ਵੱਧ ਪੁਰਾਣੀ ਹੈ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇ ਖਬਰ ਨਾ ਦੇਖੀ ਤਾਂ ਫਿਰ ਤੁਹਾਨੂੰ ਵੱਡਾ ਝਟਕਾ ਲੱਗ ਸਕਦਾ ਹੈ। ਜੇ ਖਬਰ ਵੇਖ ਲਈ ਤਾਂ ਤੁਸੀਂ ਪਹਿਲਾਂ ਹੀ ਉਸ ਤੋਂ ਅਵੇਅਰ ਹੋ ਜਾਓਗੇ। ਸੋਚੋ, ਸਵੇਰੇ ਸਵੇਰੇ ਤੁਸੀਂ ਆਪਣੀ ਪੁਰਾਣੀ ਗੱਡੀ ਨੂੰ ਸਟਾਰਟ ਕਰੋ, ਪਰ ਧੱਕਾ ਗੱਡੀ ਨੂੰ ਨਾ, ਧੱਕਾ ਤੁਹਾਨੂੰ ਲੱਗੇ, ਕਿਉਂਕਿ ਸਰਕਾਰ ਨੇ ਵੀਹ ਸਾਲ ਤੋਂ ਪੁਰਾਣੇ ਵਾਹਨਾਂ ਦੀ ਫਿਟਨੈਸ ਫੀਸ ਦੇ ਵਿੱਚ ਅਚਾਨਕ ਇੰਨਾ ਤਗੜਾ ਵਾਧਾ ਕਰ ਦਿੱਤਾ ਹੈ ਕਿ ਜੇਬ ਤੋਂ ਪੈਸੇ ਨਹੀਂ, ਮੱਥੇ ਤੋਂ ਪਸੀਨੇ ਨਿਕਲ ਆਉਣਗੇ। ਜਿੱਥੇ ਰਿਨਿਊਅਲ ਪ੍ਰੋਸੈਸ ਪਹਿਲਾਂ ਸੌਖੀ ਤੇ ਸਸਤੀ ਹੁੰਦੀ ਸੀ, ਹੁਣ ਉਹ ਮਹਿੰਗੀ ਹੋ ਚੁੱਕੀ ਹੈ। ਮਹਿੰਗੀ ਫਿਟਨੈਸ ਦੀ ਕਹਾਣੀ ਹੁਣ ਤੋਂ ਸ਼ੁਰੂ ਹੋਈ ਹੈ ਤੇ ਹੁਣ ਤੋਂ ਤੁਹਾਡੀ ਜੇਬ ਦੇ ਉੱਤੇ ਪੈਣ ਵਾਲਾ ਵੱਡਾ ਅਸਰ ਕੀ ਹੈ, ਕਿੰਨੀ ਤੇ ਕਿਉਂ ਵਧਾਈ ਗਈ ਹੈ ਇਹ ਫੀਸ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ। ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਦਾ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ ਇੱਕ ਖਾਸ ਖਬਰ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ। ਮੀਡੀਆ ਰਿਪੋਰਟਾਂ ਦੇ ਅਨੁਸਾਰ ਆਵਾਜਾਈ ਮੰਤਰਾਲੇ ਨੇ ਵੀਹ ਸਾਲ ਤੋਂ ਪੁਰਾਣੇ ਸਾਰੇ ਮੋਟਰ ਵਾਹਨਾਂ ਦੀ ਫਿਟਨੈਸ ਟੈਸਟ ਫੀਸ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ ਤੇ ਇਹ ਵਾਧਾ ਕੋਈ ਛੋਟਾ ਮੋਟਾ ਨਹੀਂ ਹੈ, ਸਿੱਧਾ ਸੱਤ ਗੁਣਾ ਵੱਡਾ ਵਾਧਾ ਕੀਤਾ ਗਿਆ। ਕੁਝ ਮਹੀਨੇ ਪਹਿਲਾਂ ਹੀ ਸਰਕਾਰ ਨੇ ਪੁਰਾਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਰਿਨਿਊਅਲ ਫੀਸ ਹੈ ਜਿਹੜੀ, ਉਸ ਤੋਂ ਵਾਧਾ ਕੀਤਾ ਸੀ ਤੇ ਹੁਣ ਫਿਟਨੈਸ ਫੀਸ ਦੇ ਵਿੱਚ ਵੀ ਇਹ ਵੱਡਾ ਬਦਲਾਅ ਕਰ ਦਿੱਤਾ ਗਿਆ ਹੈ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਵਾਹਨਾਂ ਦੀ ਉਮਰ ਦੇ ਲਈ ਤਿੰਨ ਨਵੇਂ ਸੈਗਮੈਂਟ ਬਣਾਏ ਹੈ। ਪਹਿਲਾ ਦਸ ਤੋਂ ਪੰਦਰਾਂ ਸਾਲ, ਦੂਜਾ ਪੰਦਰਾਂ ਤੋਂ ਵੀਹ ਸਾਲ ਤੇ ਤੀਜਾ ਵੀਹ ਸਾਲ ਤੋਂ ਪੁਰਾਣੇ ਵਾਹਨ, ਭਾਵ ਕਿ ਵੀਹ ਤੋਂ ਵੱਧ ਵਾਲੇ। ਸਭ ਤੋਂ ਵੱਡਾ ਝਟਕਾ ਵਪਾਰਕ ਵਾਹਨਾਂ ਨੂੰ ਲੱਗਿਆ, ਕਿਉਂਕਿ ਉਹ ਹੁਣ ਉਹ ਪੰਦਰਾਂ ਸਾਲ ਦੀ ਬਜਾਏ ਦਸ ਸਾਲ ਦੀ ਉਮਰ ਤੋਂ ਹੀ ਉੱਚ ਫੀਸ ਸ਼੍ਰੇਣੀ ਦੇ ਵਿੱਚ ਆ ਜਾਇਆ ਕਰਨਗੇ। ਭਾਵ ਕਿ ਦਸ ਸਾਲ ਗੱਡੀ ਵਰਤੀ, ਉਦੋਂ ਬਾਅਦ ਦੇ ਵਿੱਚੋਂ ਉੱਚ ਸ਼੍ਰੇਣੀ ਫੀਸ ਦੇ ਵਿੱਚ ਆ ਜਾਏਗੀ। ਪਹਿਲਾਂ ਹੁੰਦਾ ਸੀ ਕਿ ਪੰਦਰਾਂ ਸਾਲ ਗੱਡੀ ਵਰਤਣ ਤੋਂ ਬਾਅਦ ਵਿੱਚ ਇਸ ਕੈਟਾਗਰੀ 'ਚ ਆਉਂਦੀ ਸੀ। ਇਹਦਾ ਮਤਲਬ ਹੈ ਕਿ ਜ਼ਿਆਦਾ ਵਾਹਨਾਂ ਨੂੰ ਸਖਤ ਨਿਯਮਾਂ ਤੇ ਵਧੀਆਂ ਹੋਈਆਂ ਫੀਸਾਂ ਦੇ ਨਾਲ ਫਿਟਨੈਸ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪਏਗਾ। ਫੀਸਾਂ ਦੇ ਨਵੇਂ ਰੇਟ ਕਾਫੀ ਜ਼ਿਆਦਾ ਨੇ। ਵੀਹ ਸਾਲ ਤੋਂ ਪੁਰਾਣੇ ਹਲਕੇ ਮੋਟਰ ਵਾਹਨ ਦੇ ਲਈ ਫਿਟਨੈਸ ਟੈਸਟ ਦੀ ਫੀਸ ਦਸ ਹਜ਼ਾਰ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਰੀ ਗਈ ਹੈ। ਇਹਦੇ ਨਾਲ ਹੀ ਵੀਹ ਸਾਲ ਤੋਂ ਪੁਰਾਣੇ ਟਰੱਕਾਂ ਤੇ ਬੱਸਾਂ ਦੇ ਵਿੱਚ ਫੀਸ ਹੈ ਜਿਹੜੀ, ਉਸ ਦੇ ਵਿੱਚ ਬੇਹੱਦ ਹੀ ਜ਼ਿਆਦਾ ਵਾਧਾ ਕਰਿਆ ਗਿਆ। ਜਿਹੜਾ ਪਹਿਲਾਂ ਪੈਂਤੀ ਸੌ ਰੁਪਈਆ ਹੁੰਦਾ ਸੀ, ਹੁਣ ਵੱਧ ਕੇ ਪੱਚੀ ਹਜ਼ਾਰ ਰੁਪਈਆ ਕਰ ਦਿੱਤਾ ਗਿਆ।
ਮੱਧਮ ਦਰਜੇ ਦੇ ਵਪਾਰਕ ਵਾਹਨਾਂ ਦੇ ਲਈ ਇਹ ਜਿਹੜੀ ਫੀਸ ਹੈ ਵੀਹ ਹਜ਼ਾਰ ਰੁਪਈਆ ਨਿਰਧਾਰਤ ਕਰ ਦਿੱਤੀ ਗਈ ਹੈ। ਦੁਪਹੀਆ ਵਾਹਨਾਂ ਨੂੰ ਵੀ ਰਾਹਤ ਨਹੀਂ ਮਿਲੀ। ਵੀਹ ਸਾਲ ਤੋਂ ਪੁਰਾਣੇ ਮੋਟਰਸਾਈਕਲਾਂ ਦੀ ਫਿਟਨੈਸ ਟੈਸਟ ਫੀਸ ਛੇ ਸੌ ਤੋਂ ਵਧਾ ਕੇ ਸਿੱਧਾ ਦੋ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਕੁਝ ਸਮਾਂ ਪਹਿਲਾਂ ਅਗਸਤ ਮਹੀਨੇ ਦੇ ਵਿੱਚ ਟਰਾਂਸਪੋਰਟ ਮੰਤਰਾਲੇ ਨੇ ਰਿਨਿਊਅਲ ਫੀਸ ਦੇ ਵਿੱਚ ਵੀ ਵਾਧਾ ਕੀਤਾ ਸੀ। ਇਸ ਦੇ ਬਾਵਜੂਦ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤਾ ਸੀ ਕਿ ਐਨਸੀਆਰ ਦੇ ਵਿੱਚ, ਭਾਵ ਕਿ ਦਿੱਲੀ ਦੇ ਨਾਲ ਜਿਹੜਾ ਜਿਹੜਾ ਏਰੀਆ ਲੱਗਦਾ ਹੈ, ਨੈਸ਼ਨਲ ਕੈਪੀਟਲ ਰੀਜਨ ਐਨਸੀਆਰ ਦੇ ਵਿੱਚ ਦਸ ਸਾਲ ਤੋਂ ਪੁਰਾਣੇ ਡੀਜ਼ਲ ਤੇ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਵਾਹਨਾਂ ਦੇ ਮਾਲਕਾਂ ਦੇ ਵਿਰੁੱਧ ਜ਼ਬਰਦਸਤੀ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਉਦੋਂ ਗੱਡੀਆਂ ਚੁੱਕਣ ਲੱਗ ਗਏ ਸਨ ਨਗਰ ਨਿਗਮ ਵਾਲੇ ਜਾਂ ਇਸ ਸੰਬੰਧਿਤ ਜਿਹੜਾ ਮਹਿਕਮਾ ਸੀ, ਉਹ ਗੱਡੀਆਂ ਸੀਜ਼ ਹੋ ਰਹੀਆਂ ਸੀ। ਇਸ ਨਵੇਂ ਫੈਸਲੇ ਦੇ ਨਾਲ ਪੁਰਾਣੇ ਵਾਹਨਾਂ ਵਾਲੇ ਮਾਲਕਾਂ ਦੀ ਜੇਬ ਦੇ ਉੱਤੇ ਨਿਸ਼ਚਿਤ ਤੌਰ ਦੇ ਉੱਤੇ ਵੱਡਾ ਬੋਝ ਹੈ ਜਿਹੜਾ ਉਹ ਪੈਣ ਜਾ ਰਿਹਾ ਹੈ। ਤੁਸੀਂ ਆਖਰ ਤੱਕ ਇਸ ਖਬਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਡੀ ਗੱਡੀ ਵੀ ਵੀਹ ਸਾਲ ਜਾਂ ਫਿਰ ਇਹਦੇ ਤੋਂ ਵੱਧ ਪੁਰਾਣੀ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇ ਖਬਰ ਨਾ ਦੇਖੀ ਤਾਂ ਫਿਰ ਤੁਹਾਨੂੰ ਵੱਡਾ ਝਟਕਾ ਲੱਗ ਸਕਦਾ ਹੈ। ਜੇ ਖਬਰ ਵੇਖ ਲਈ ਤਾਂ ਤੁਸੀਂ ਪਹਿਲਾਂ ਹੀ ਉਸ ਤੋਂ ਅਵੇਅਰ ਹੋ ਜਾਓਗੇ। ਸੋਚੋ, ਸਵੇਰੇ ਸਵੇਰੇ ਤੁਸੀਂ ਆਪਣੀ ਪੁਰਾਣੀ ਗੱਡੀ ਨੂੰ ਸਟਾਰਟ ਕਰੋ, ਪਰ ਧੱਕਾ ਗੱਡੀ ਨੂੰ ਨਾ, ਧੱਕਾ ਤੁਹਾਨੂੰ ਲੱਗੇ, ਕਿਉਂਕਿ ਸਰਕਾਰ ਨੇ ਵੀਹ ਸਾਲ ਤੋਂ ਪੁਰਾਣੇ ਵਾਹਨਾਂ ਦੀ ਫਿਟਨੈਸ ਫੀਸ ਦੇ ਵਿੱਚ ਅਚਾਨਕ ਇੰਨਾ ਤਗੜਾ ਵਾਧਾ ਕਰ ਦਿੱਤਾ ਹੈ ਕਿ ਜੇਬ ਤੋਂ ਪੈਸੇ ਨਹੀਂ, ਮੱਥੇ ਤੋਂ ਪਸੀਨੇ ਨਿਕਲ ਆਉਣਗੇ। ਜਿੱਥੇ ਰਿਨਿਊਅਲ ਪ੍ਰੋਸੈਸ ਪਹਿਲਾਂ ਸੌਖੀ ਤੇ ਸਸਤੀ ਹੁੰਦੀ ਸੀ, ਹੁਣ ਉਹ ਮਹਿੰਗੀ ਹੋ ਚੁੱਕੀ ਹੈ। ਮਹਿੰਗੀ ਫਿਟਨੈਸ ਦੀ ਕਹਾਣੀ ਹੁਣ ਤੋਂ ਸ਼ੁਰੂ ਹੋਈ ਹੈ ਤੇ ਹੁਣ ਤੋਂ ਤੁਹਾਡੀ ਜੇਬ ਦੇ ਉੱਤੇ ਪੈਣ ਵਾਲਾ ਵੱਡਾ ਅਸਰ ਕੀ ਹੈ, ਕਿੰਨੀ ਤੇ ਕਿਉਂ ਵਧਾਈ ਗਈ ਹੈ ਇਹ ਫੀਸ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ। ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਦਾ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ ਇੱਕ ਖਾਸ ਖਬਰ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ। ਮੀਡੀਆ ਰਿਪੋਰਟਾਂ ਦੇ ਅਨੁਸਾਰ ਆਵਾਜਾਈ ਮੰਤਰਾਲੇ ਨੇ ਵੀਹ ਸਾਲ ਤੋਂ ਪੁਰਾਣੇ ਸਾਰੇ ਮੋਟਰ ਵਾਹਨਾਂ ਦੀ ਫਿਟਨੈਸ ਟੈਸਟ ਫੀਸ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ ਤੇ ਇਹ ਵਾਧਾ ਕੋਈ ਛੋਟਾ ਮੋਟਾ ਨਹੀਂ ਹੈ, ਸਿੱਧਾ ਸੱਤ ਗੁਣਾ ਵੱਡਾ ਵਾਧਾ ਕੀਤਾ ਗਿਆ। ਕੁਝ ਮਹੀਨੇ ਪਹਿਲਾਂ ਹੀ ਸਰਕਾਰ ਨੇ ਪੁਰਾਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਰਿਨਿਊਅਲ ਫੀਸ ਹੈ ਜਿਹੜੀ ਉਸ ਤੋਂ ਵਾਧਾ ਕੀਤਾ ਸੀ ਤੇ ਹੁਣ ਫਿਟਨੈਸ ਫੀਸ ਦੇ ਵਿੱਚ ਵੀ ਇਹ ਵੱਡਾ ਬਦਲਾਅ ਕਰ ਦਿੱਤਾ ਗਿਆ।
ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਵਾਹਨਾਂ ਦੀ ਉਮਰ ਦੇ ਲਈ ਤਿੰਨ ਨਵੇਂ ਸੈਗਮੈਂਟ ਬਣਾਏ ਹੈ। ਪਹਿਲਾ ਦਸ ਤੋਂ ਪੰਦਰਾਂ ਸਾਲ, ਦੂਜਾ ਪੰਦਰਾਂ ਤੋਂ ਵੀਹ ਸਾਲ ਤੇ ਤੀਜਾ ਵੀਹ ਸਾਲ ਤੋਂ ਪੁਰਾਣੇ ਵਾਹਨ, ਭਾਵ ਕਿ ਵੀਹ ਤੋਂ ਵੱਧ ਵਾਲੇ। ਸਭ ਤੋਂ ਵੱਡਾ ਝਟਕਾ ਵਪਾਰਕ ਵਾਹਨਾਂ ਨੂੰ ਲੱਗਿਆ, ਕਿਉਂਕਿ ਉਹ ਹੁਣ ਉਹ ਪੰਦਰਾਂ ਸਾਲ ਦੀ ਬਜਾਏ ਦਸ ਸਾਲ ਦੀ ਉਮਰ ਤੋਂ ਹੀ ਉੱਚ ਫੀਸ ਸ਼੍ਰੇਣੀ ਦੇ ਵਿੱਚ ਆ ਜਾਇਆ ਕਰਨਗੇ। ਭਾਵ ਕਿ ਦਸ ਸਾਲ ਗੱਡੀ ਵਰਤੀ, ਉਹ ਤੋਂ ਬਾਅਦ ਦੇ ਵਿੱਚੋਂ ਉੱਚ ਸ਼੍ਰੇਣੀ ਫੀਸ ਦੇ ਵਿੱਚ ਆ ਜਾਏਗੀ। ਪਹਿਲਾਂ ਹੁੰਦਾ ਸੀ ਕਿ ਪੰਦਰਾਂ ਸਾਲ ਗੱਡੀ ਵਰਤਣ ਤੋਂ ਬਾਅਦ ਵਿੱਚ ਇਸ ਕੈਟਾਗਰੀ 'ਚ ਆਉਂਦੀ ਸੀ। ਇਹਦਾ ਮਤਲਬ ਹੈ ਕਿ ਜ਼ਿਆਦਾ ਵਾਹਨਾਂ ਨੂੰ ਸਖਤ ਨਿਯਮਾਂ ਤੇ ਵਧੀਆਂ ਹੋਈਆਂ ਫੀਸਾਂ ਦੇ ਨਾਲ ਫਿਟਨੈਸ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪਏਗਾ। ਫੀਸਾਂ ਦੇ ਨਵੇਂ ਰੇਟ ਕਾਫੀ ਜ਼ਿਆਦਾ ਨੇ। ਵੀਹ ਸਾਲ ਤੋਂ ਪੁਰਾਣੇ ਹਲਕੇ ਮੋਟਰ ਵਾਹਨ ਦੇ ਲਈ ਫਿਟਨੈਸ ਟੈਸਟ ਦੀ ਫੀਸ ਦਸ ਹਜ਼ਾਰ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਰੀ ਗਈ ਹੈ। ਇਹਦੇ ਨਾਲ ਹੀ ਵੀਹ ਸਾਲ ਤੋਂ ਪੁਰਾਣੇ ਟਰੱਕਾਂ ਤੇ ਬੱਸਾਂ ਦੇ ਵਿੱਚ ਫੀਸ ਹੈ ਜਿਹੜੀ, ਉਸ ਦੇ ਵਿੱਚ ਬੇਹੱਦ ਹੀ ਜ਼ਿਆਦਾ ਵਾਧਾ ਕਰਿਆ ਗਿਆ। ਜਿਹੜਾ ਪਹਿਲਾਂ ਪੈਂਤੀ ਸੌ ਰੁਪਈਆ ਹੁੰਦਾ ਸੀ, ਹੁਣ ਵੱਧ ਕੇ ਪੱਚੀ ਹਜ਼ਾਰ ਰੁਪਈਆ ਕਰ ਦਿੱਤਾ ਗਿਆ। ਮੱਧਮ ਦਰਜੇ ਦੇ ਵਪਾਰਕ ਵਾਹਨਾਂ ਦੇ ਲਈ ਇਹ ਜਿਹੜੀ ਫੀਸ ਹੈ, ਵੀਹ ਹਜ਼ਾਰ ਰੁਪਈਆ ਨਿਰਧਾਰਤ ਕਰ ਦਿੱਤੀ ਗਈ ਹੈ। ਦੁਪਹੀਆ ਵਾਹਨਾਂ ਨੂੰ ਵੀ ਰਾਹਤ ਨਹੀਂ ਮਿਲੀ। ਵੀਹ ਸਾਲ ਤੋਂ ਪੁਰਾਣੇ ਮੋਟਰਸਾਈਕਲਾਂ ਦੀ ਫਿਟਨੈਸ ਟੈਸਟ ਫੀਸ ਛੇ ਸੌ ਤੋਂ ਵਧਾ ਕੇ ਸਿੱਧਾ ਦੋ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਕੁਝ ਸਮਾਂ ਪਹਿਲਾਂ ਅਗਸਤ ਮਹੀਨੇ ਦੇ ਵਿੱਚ ਟਰਾਂਸਪੋਰਟ ਮੰਤਰਾਲੇ ਨੇ ਰਿਨਿਊਅਲ ਫੀਸ ਦੇ ਵਿੱਚ ਵੀ ਵਾਧਾ ਕੀਤਾ ਸੀ। ਇਸ ਦੇ ਬਾਵਜੂਦ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤਾ ਸੀ ਕਿ ਐਨਸੀਆਰ ਦੇ ਵਿੱਚ, ਭਾਵ ਕਿ ਦਿੱਲੀ ਦੇ ਨਾਲ ਜਿਹੜਾ ਜਿਹੜਾ ਏਰੀਆ ਲੱਗਦਾ ਹੈ, ਨੈਸ਼ਨਲ ਕੈਪੀਟਲ ਰੀਜਨ ਐਨਸੀਆਰ ਦੇ ਵਿੱਚ ਦਸ ਸਾਲ ਤੋਂ ਪੁਰਾਣੇ ਡੀਜ਼ਲ ਤੇ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਵਾਹਨਾਂ ਦੇ ਮਾਲਕਾਂ ਦੇ ਵਿਰੁੱਧ ਜ਼ਬਰਦਸਤੀ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਉਦੋਂ ਗੱਡੀਆਂ ਚੁੱਕਣ ਲੱਗ ਗਏ ਸਨ ਨਗਰ ਨਿਗਮ ਵਾਲੇ ਜਾਂ ਸੰਬੰਧਿਤ ਜਿਹੜਾ ਮਹਿਕਮਾ ਸੀ, ਉਹ ਗੱਡੀਆਂ ਸੀਜ਼ ਹੋ ਰਹੀਆਂ ਸੀ। ਇਸ ਨਵੇਂ ਫੈਸਲੇ ਦੇ ਨਾਲ ਪੁਰਾਣੇ ਵਾਹਨਾਂ ਵਾਲੇ ਮਾਲਕਾਂ ਦੀ ਜੇਬ ਦੇ ਉੱਤੇ ਨਿਸ਼ਚਿਤ ਤੌਰ ਦੇ ਉੱਤੇ ਵੱਡਾ ਬੋਝ ਹੈ ਜਿਹੜਾ ਉਹ ਪੈਣ ਜਾ ਰਿਹਾ ਹੈ। ਤੁਸੀਂ ਆਖਰ ਤੱਕ ਇਸ ਖਬਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।